ਹਾਏ, ਧੁੱਪ ਚੜ ਗਈ। ਹਾਏ, ਇਹਨਾਂ ਨੇ ਦਰਵਾਜ਼ਾ ਜੇ ਨਹੀਂ ਖੋਲਿਆ, ਮੈਂ ਤੇ ਵਾਸ਼ਰੂਮ ਵੀ ਜਾਣਾ ਵਾ। ਹਾਏ, ਮੰਮੀ, ਮੰਮੀ, ਦਰਵਾਜ਼ਾ ਖੋਲੋ ਮੰਮੀ। ਹਾਏ, ਹੁਣ ਮੈਂ ਕੀ ਕਰਾਂ? ਮੈਂ ਤੇ ਵਾਸ਼ਰੂਮ ਵੀ ਜਾਣਾ। ਹਾਏ ਹਾਏ, ਇਹ ਤੇ ਜਾਲੀਆਂ ਖੁੱਲਣੀਆਂ ਨਹੀਂ। ਹਾਏ, ਹੁਣ ਕੀ ਕਰਾਂ ਮੈਂ? ਕੋਈ ਲੰਘਦਾ ਵੀ ਨਹੀਂ। ਕੋਈ ਹੈ? ਇਹ ਬਾਊ, ਇਹ ਬਾਊ, ਮੇਰੀ ਗੱਲ ਸੁਣੀ।
ਹਾਂਜੀ ਚਾਚੀ, ਕੀ ਹੋਇਆ?
ਬਾਊ, ਮੈਂ ਗੱਲ ਸੁਣੀ। ਆਈ ਇੱਕ ਕੰਮ ਕਰ, ਹਾਂ।
ਕੀ ਹੋਇਆ?
ਵੇਲਾ ਆ ਫੋਨ ਲਾ ਦੇ ਮੇਰੇ ਘਰ ਜਰਾ ਕਾ।
ਕਿਹਨੂੰ ਲਾਉਣਾ ਵਾ?
ਘਰ ਭਾਜੀ ਨੂੰ ਫੋਨ ਲਾ ਦੇ, ਇਹਨਾਂ ਫੋਨ ਲਾ ਦੇ ਘਰ ਇੱਕ।
ਫੋਨ ਤੇ ਚਾਚੀ ਜੀ ਲਾ ਦਿੰਦਾ ਵਾ, ਪਰ ਜਾਲੀ ਲੱਗੀ, ਗੱਲ ਕਿੱਦਾਂ ਕਰੋਗੇ?
ਤੂੰ ਏਦਾਂ ਕਰ, ਤੂੰ ਫੋਨ ਕਰਕੇ ਨਾ ਘਰ ਸੁਣਾ ਦੇ ਦੇ ਮੇਰਾ ਕਿ ਮੈਨੂੰ ਇੱਥੋਂ ਲੈ ਜਾਓ ਆ ਕੇ। ਜਲਦੀ ਕਰੀ ਮੇਰਾ ਵੀ ਲੈ।
ਨੰਬਰ
ਅਠਾਨਵੇਂ ਸੱਤ ਅਠਾਈ ਅਠਾਸੀ ਜ਼ੀਰੋ ਚੁਰਾਸੀ। ਮੇਰਾ ਬਹੂ, ਮੇਰੇ ਘਰਦਿਆਂ ਨੂੰ ਕਹੀਂ ਮੈਨੂੰ ਇਹਨਾਂ ਨੇ ਬੜਾ ਕੁੱਟਿਆ ਵਾ।
ਚਾਚੀ ਮੇਰੀ ਗੱਲ ਸੁਣੋ, ਨੰਬਰ ਤੇ ਮੈਂ ਲਾ ਦਿੰਦਾ ਵਾ, ਪਰ ਮੇਰਾ ਨਾਂ ਨਹੀਂ ਹੋਣਾ ਚਾਹੀਦਾ, ਮੇਰਾ ਨਾਂ ਨਾ ਲਿਓ।
ਮੈਂ ਨਹੀਂ ਲੈਂਦੀ, ਮੈਂ ਨਹੀਂ ਲੈਂਦੀ, ਤੇਰਾ ਭਲਾ ਹੋਵੇ। ਮੇਰੇ ਘਰ ਫੋਨ ਲਾ ਦੇ, ਉਹਨੂੰ ਕਹਿ ਇਹਨਾਂ ਨੇ ਮੈਨੂੰ ਬੜਾ ਕੁੱਟਿਆ ਵਾ, ਮੈਨੂੰ ਆ ਕੇ ਇੱਥੋਂ ਲੈ ਜਾਓ ਛੇਤੀ। ਚੰਗਾ ਮੇਰਾ ਵੀ ਛੇਤੀ ਫੋਨ ਕਰਕੇ ਕਹਿ ਦੇ।
ਗੋਡੇ ਮਾਤਾ ਠੀਕ ਆ ਹੁਣ?
ਹਾਂ ਠੀਕ ਵਾ।
ਪਰ ਨਾ ਇਹਨਾਂ ਨੂੰ ਧੁੱਪੇ ਮਾਲਿਸ਼ ਕਰਿਆ ਕਰ ਥੋੜ੍ਹੀ ਥੋੜ੍ਹੀ।
ਬਥੇਰੀ ਕਰਦੀ ਆ ਮਾਲਸ਼, ਮਾਲਸ਼ ਕਰਦੀ, ਲੱਕ ਨੂੰ ਵੀ ਕਰਦੀ, ਲੱਤਾਂ ਨੂੰ ਵੀ ਕਰਦੀ ਆ।
ਵਾਈ ਚੀਜ਼ਾਂ ਨਾ ਖਾਇਆ ਕਰ, ਜਿੱਦਾਂ ਚੌਲ, ਮਾਵਾਂ ਦੀ ਦਾਲ, ਆਲੂ, ਇਹਨਾਂ ਤੋਂ ਪਰਹੇਜ਼ ਕਰੀਏ ਨਾ।
ਉਹ ਤਾਂ ਬਥੇਰਾ ਕੁਛ ਖਾਂਦੇ ਹਾਂ, ਹੁਣ ਉਮਰ ਦੇ ਲਿਹਾਜ਼ ਨਾਲ ਏਦਾਂ ਹੀ ਹੋਣਾ ਵਾ।
ਮੈਂ ਉਹੀ ਤੇ ਗੱਲ ਕਹਿੰਦਾ, ਜਦੋਂ ਜਵਾਨੀ 'ਚ ਪਚਦਾ ਸੀ ਖਾਂਦੇ ਸੀ, ਪਰ ਹੁਣ ਨਹੀਂ।
ਹਾਂ ਹਾਂ
ਹੁਣ ਗਰਮ ਹੀ ਰੱਖਿਆ ਕਰ, ਜਿੱਦਾਂ ਅੱਜ ਹੁਣ ਸਿਆਲ ਤੇ ਆ ਅਲਸੀ ਉਲਸੀ ਖਾ ਲਈ, ਉਸ ਤੋਂ ਬਾਅਦ 'ਚ ਭੁਰਜੀ ਭਰਜੀ ਇਹਦੀ ਖਾਇਆ ਕਰ, ਇਹਦੀ ਮੇਥਿਆਂ ਦੀ, ਮੇਥੇ ਦੇ ਆਪਣੇ ਬੀਜੇ ਬੜੇ।
ਹਾਂ ਹੈਗੇ ਆ, ਬਣਾਉਣੀ ਆ ਮੈਂ ਭੁਰਜੀ ਵੀ।
ਆਹੋ। ਆਹੋ, ਰੋਟੀਆਂ 'ਚ ਵੀ ਪਾ ਲਿਆ ਕਰ ਕਦੀ ਕਦੀ, ਉਹ ਨਾ ਚੰਗੀ ਚੀਜ਼ ਵਾ।
ਠੀਕ ਆ ਠੀਕ ਆ।
ਮੇ ਹਾਂ, ਇਹ ਕੌਣ ਆ ਗਿਆ? ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਕੌਣ?
ਆਕਾਸ਼ ਬੋਲਦਾ ਭਾਜੀ, ਆਕਾਸ਼।
ਅੱਛਾ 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 ਅੱਛਾ, ਆਕਾਸ਼, ਹਾਂ ਬੋਲ।
ਹੈਲੋ।
ਹਾਂਜੀ ਹਾਂਜੀ ਬੋਲੋ।
ਹਾਂਜੀ ਹਾਂਜੀ, ਹੋਰ ਭਾਜੀ ਕੀ ਹਾਲ ਜੇ?
ਠੀਕ ਠਾਕ, ਵਧੀਆ।
ਚਲੋ ਵਧੀਆ ਹੀ ਚਾਹੀਦਾ। ਤੇ ਭਾਜੀ ਮੈਨੂੰ ਨਾ ਸੋਨੀ ਚਾਚੀ ਨੇ ਨੰਬਰ ਦਿੱਤਾ ਵਾ ਚੋਰੀ ਬਾਰੀ ਥਾਣੀ।
ਕਿਉਂ?
ਤੇ ਇਹ ਗੱਲ ਏਦਾਂ ਹੋਈ ਹੈ ਕਿ ਉਹਨਾਂ ਨਾ ਸੋਨੀ ਚਾਚੀ ਨੂੰ ਬਹੁਤ ਜ਼ਿਆਦਾ ਕੁੱਟਿਆ ਉਹਦੇ ਘਰਦਿਆਂ ਨੇ।
ਅੱਛਾ।
ਤੇ ਹਾਂਜੀ, ਉਹ ਉਹਨਾਂ ਨੇ ਚੋਰੀ ਚੋਰੀ ਮੈਨੂੰ ਨੰਬਰ ਦਿੱਤਾ ਵਾ ਤੇ ਉਹ ਕਹਿੰਦੇ ਵੀ ਮੈਨੂੰ ਕਮਰੇ 'ਚ ਬੰਦ ਕੀਤਾ ਤੇ ਆ ਕੇ ਮੈਨੂੰ ਲੈ ਜਾਓ।
ਹਾਂ ਹਾਏ ਹਾਏ
ਓ ਹੋ ਹੋ ਹੋ,
ਹਾਂਜੀ।
ਹਾਏ ਇੰਨਾ ਮਾਰਿਆ।
ਹੁਣੇ ਹੀ?
ਹਾਂਜੀ ਹਾਂਜੀ, ਲੈ ਜਾਓ ਹੁਣੇ ਹੀ ਆ ਕੇ, ਤੇ ਉਹ ਜ਼ਿਆਦਾ ਹੀ ਕੰਮ ਦਿੱਤਾ ਆਇਆ ਵਾ ਤੇ ਉਹਨਾਂ ਨੇ ਚੋਰੀ ਚੋਰੀ ਨੰਬਰ ਦਿੱਤਾ ਮੈਨੂੰ।
ਵੇ ਭਾਜੋ, ਵੇ ਭਾਜੋ, ਕੁੜੀ ਨੂੰ ਬਚਾ ਲਓ ਉਹਨਾਂ ਕੋ,
ਚੱਲ ਠੀਕ ਹੈ ਠੀਕ ਹੈ, ਮੈਂ ਹੁਣੇ ਆਉਣਾ ਵਾ।
ਛੇਤੀ ਛੇਤੀ ਫੋਨ ਕਰਦੇ।
ਭਾਜੋ ਜਲਾਦਾਂ ਕੋ ਬਚਾ ਲਓ।
ਹਾਂਜੀ ਹਾਂਜੀ, ਆ ਜਾਓ।
ਇਹ ਪ੍ਰੀਤ ਨੇ ਤੇ ਸਾਡਾ ਦੁਸ਼ਮਣੀ ਕੱਢੀ ਆ।
ਮਾਤਾ ਹੁਣ ਕੀ ਕਰਾਂ ਮੈਂ ਦੱਸ?
ਹਾਂ, ਇਹ ਦੁਸ਼ਮਣੀ ਪ੍ਰੀਤ ਨੇ ਕੱਢੀ।
ਉਹ ਮੈਂ ਮਾਤਾ ਪਹਿਲਾਂ ਹੀ ਕਹਿੰਦਾ ਸੀ,
ਹਾਂ, ਪਹਿਲਾਂ ਦੁਖੀ ਇੱਥੇ ਕੀਤਾ, ਹੁਣ ਉੱਥੇ ਦੁਖੀਆਂ ਦੇ ਲਾਤੀ ਲੜ।
ਹੁਣ ਮੈਂ ਕੀ ਕਰਾਂ ਇਹਦਾ, ਇਸ ਜਨਾਨੀ ਨੂੰ ਕੀ ਕਰਾਂ?
ਹਾਂ, ਕੀ ਕਰੀਏ ਹੁਣ?
ਇਹਦਾ ਮਤਲਬ ਕੋਈ ਫੋਨ ਵੀ ਨਹੀਂ ਜਿਹੜਾ ਕਿਸੇ ਕੋ ਕਰਵਾਇਆ ਉਹਨੇ।
ਕੀ ਹੋ ਗਿਆ?
ਹੋ ਗਿਆ ਤੇਰਾ ਪਵਾੜਾ, ਪਵਾੜਾ ਹੋ ਗਿਆ ਤੇਰਾ ਭਰਾ ਤੇਰਾ ਲੰਬਾ ਜਿਹੜਾ ਅਮਲੀ
ਤੈਨੂੰ ਨਹੀਂ ਪਤਾ ਕੀ ਹੋਇਆ ਵਾ? ਭਰਾ ਤੇਰੇ ਨੇ ਕੁੱਟ-ਕੁੱਟ ਕੇ ਸੋਨੀ ਨੂੰ ਅੰਦਰ ਦਿੱਤਾ ਵਾ।
ਕੁੱਟਿਆ?
ਕੁੱਟਿਆ ਤੇ ਹੁਣ ਐਵੇਂ ਫੋਨ ਆ ਗਏ ਆ।
ਆਕਾਸ਼ ਦਾ ਫੋਨ ਆਇਆ, ਗੁਆਂਢੀ ਦਾ ਮੁੰਡਾ ਜਿਹੜਾ ਉਹ। ਮੈਂ ਤੈਨੂੰ ਗੱਲ ਦੱਸਾਂ, ਜੇ ਕੋਈ ਗੱਲ ਹੋ ਗਈ ਨਾ ਤੈਨੂੰ ਮੈਂ ਛੱਡਣਾ ਨਹੀਂ, ਤੇਰੇ ਮੈਂ ਫਾਂਡੇ ਜੇ ਖੋਹ ਦੇਣੇ ਤੇਰੇ ਮੈਂ ਤੈਨੂੰ ਦੱਸਾਂ।
ਇਹਨੂੰ ਵੀ ਘਰੋਂ ਕੱਢਣਾ, ਜਾਵੇ ਮਾਂ ਦੇ ਕੋਲ।
ਕੀ ਹੋ ਗਿਆ ਵਾ?
ਹਾਂ,
ਕੀ ਹੋ ਗਿਆ ਵੀਰ?
ਹੋਣਾ ਕੀ ਆ, ਸੋਨੀ ਨੂੰ ਕੁੱਟ-ਕੁੱਟ ਕੇ ਅੰਦਰ ਦਿੱਤਾ ਹੀ ਉਹਨਾਂ ਨੇ।
ਆ ਫੋਨ ਆਇਆ।
ਆ ਨੀ ਲੋੜਾ ਪੈ ਕੇ ਲੱਗੇ ਹਾਏ ਨੀ ਇੰਨੇ ਅੰਤਰੇ ਵੇ ਚੱਲ ਜਾਵੇ ਨਾ ਮਾਰ ਦੇਣੀ ਆ।
ਹਾਏ ਹਾਏ,
ਵੇ ਤੇ ਅਸੀਂ ਚੰਗੇ ਹੀ ਬੜੇ ਆ।
ਹੁਣੇ ਚੱਲ ਜਾਓ, ਜਾਓ, ਉੱਠੋ ਉੱਠੋ, ਛੇਤੀ ਕਰੋ, ਜਾਓ ਜਾਓ,
ਵੇ ਭਰਾਵਾ ਜਾ।
ਮੈਂ ਜਾਣੀ ਆ।
ਤੇ ਛੇਤੀ ਕਰੋ
ਤੂੰ
ਨਾ ਨਾ,
ਛੇਤੀ, ਤੂੰ ਬਾਹਰ ਮੰਨ।
ਰਹਿਣ ਦੇ, ਤੂੰ ਚੱਲ ਗਈ, ਜੋ ਕਰਨਾ ਸੀ ਕਰਤਾ ਤੂੰ ਹੁਣ।
ਆਹੋ ਭੈਣੇ ਆ।
ਹਾਂ ਹਾਂ, ਆ ਮੋਟਰਸਾਈਕਲ ਫੜ।
ਹਾਂ, ਤੇਰੇ ਨਾਲ ਤਾਂ ਮੈਂ ਆ ਕੇ ਨਿਬੜਦਾ ਵਾਂ, ਪਹਿਲਾਂ ਉਹਨਾਂ ਨਾਲ ਵੇਖ ਕੇ ਨਾ। ਜੇ ਮੈਨੂੰ ਉੱਥੇ ਮਿਲ ਗਿਆ ਨਾ ਗੋਪੀ ਤੇ ਮੈਂ ਵਿਛਾ ਕੇ ਹੋਣਾ ਹੀ ਹੁਣ ਤੈਨੂੰ ਮੈਂ ਦੱਸਾਂ।
ਹਾਏ ਹਾਏ ਅੱਗੇ
ਨਹੀਂ ਰੌਲੀ ਪਾਈ ਜਾਂਦੇ, ਮੈਨੂੰ ਫੋਨ ਲਾ ਕੇ ਪੁੱਛ ਤੇ ਲੈਣ ਦਾ ਵੀ ਗੱਲ ਕੀ ਹੋਈ ਆ।
ਹਾਂ, ਤੈਨੂੰ ਮੈਂ ਕੀ ਫੋਨ ਨਾ, ਤੇਰਾ ਜੀ ਕਰਦਾ ਮਾਰ ਕੇ ਤੇਰਾ ਸਿਰ ਖੋਲਦਾ ਤੇਰਾ ਮੈਂ। ਤੂੰ ਪਤਾ ਕਰਨਾ ਮੈਂ ਕਰ ਲਿਆ ਜਿਹੜਾ ਕਰਨਾ ਸੀ।
ਇਹ ਫੋਨ ਕਰਦੀ ਆ।
ਅਗਲੀ ਨੂੰ ਭੈਣੇ ਪਾਣੀ ਅੰਦਰ ਮਾਰ ਦੇਣਾ।
ਹਾਂ,
ਹਾਂ,
ਕਿਦਾਂ ਨੇ ਮੁੰਡੇ ਨੇ ਫੋਨ ਕੀਤਾ, ਮੈਂ ਤੇ ਆਪ ਸੁਣ ਰਹੀ ਹਾਂ। ਮੈਂ ਕਿਹਾ ਪਤਾ ਨੀ ਕੀ ਲੋੜਾ ਪੈ ਲੱਗਾ।
ਇਹ ਬਹੁਤੇ ਫੋਨ ਕਰਨ
ਭਾਜੀ
ਮੈਂ ਚਾਬੀ ਲਈ
ਜਾਂਦੀ ਆ,
ਨਿਕਲ ਜਾ, ਨਿਕਲ ਜਾ।
ਮੋਟਰ ਸਕੂਟੀ ਦੀ, ਮੈਂ ਜਾਵਾਂ।
ਇਹ ਜਾਣਦੀ ਫੋਨ ਕਰਨ ਬਹੁਤੇ ਹੀ ਉਹਨੂੰ ਭਰਾ ਨੂੰ।
ਇਹਨੇ ਸਾਰਾ ਸੱਤਿਆਨਾਸ਼ ਕਰਤਾ ਉਹਦੀ ਲਾਈਫ ਦਾ ਤੇ ਸਾਡਾ ਵੀ।
ਕਿੱਦਾਂ ਦੀ ਕੁੜੀ ਭੋਲੀ ਜੀ ਜਿਹੜੀ
ਤੈਨੂੰ ਨਸਲ ਦਾ ਪਤਾ ਸੀ ਤੇਰਾ ਭਰਾ ਕਿੱਦਾਂ ਦਾ ਵਾ, ਤੂੰ ਫੇਰ ਵੀ ਵਾਰ ਮੰਨੀ ਨਹੀਂ।
ਵੈਲੀਆਂ ਦੇ ਲੜ ਲਾਤੀ ਆ,
ਚਾਬੀ ਵਿੱਚ ਹੀ ਲੱਗੀ ਆ।
ਵੈਲੀਆਂ ਦੇ ਲੜ ਲਾਤੀ ਹੈਗੀ।
ਕਿਹੜਾ ਵੈਰ ਕੱਢਿਆ ਇਹਨੇ, ਇਹਨੂੰ ਕੀ ਜ਼ਰੂਰਤ ਸੀ ਇਹਨੂੰ?
ਮੇਰੇ ਅੱਗੇ ਨਹੀਂ ਆਉਂਦੀ ਜੀ। ਮੈਂ ਕੀ ਕੀਤਾ? ਜੋ ਕੀਤਾ ਤੇਰੇ ਭਰਾ ਕੋਲ ਨੇ ਕੀਤਾ, ਮਾਂ ਪਿਓ ਨੇ। ਚਲੋ ਚਲੋ, ਕੱਢੋ ਗੱਡੀ ਲਈ ਮੋਟਰਸਾਈਕਲ ਤੇ ਚੱਲ ਜਾਓ।
ਮੈਂ ਗੱਡੀ ਕੱਢੋ, ਛੇਤੀ ਕਰੋ।
ਹਾਏ ਰੱਬਾ, ਅੰਤਰੇ ਨੇ ਖੱਤੇ ਪਹਿਲਾਂ ਤਰਲੇ ਲੈਂਦੇ ਸੀ ਵੀ ਇਹਦਾ ਚਲਾ ਹੋ ਜੇ ਕਿਤੇ, ਜੇ ਮੈਂ ਕਰਵਾ ਹੀ ਦਿੱਤਾ ਤੇ ਚੌਧਰੀ ਪਾਉਣ ਡੈ ਪਿਆ, ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਮਾਤਾ ਨੂੰ ਵੀ ਇੱਥੋਂ ਜਾ ਕੇ ਪੰਪ ਦੇਤਾ ਹੋਣਾ ਨਾ। ਇਹਨਾਂ ਨੇ ਸੋਚਿਆ ਆਪਣੇ ਦਿਮਾਗ ਨਾਲ ਵੀ ਜੇ ਮੈਂ ਗੁੱਸੇ 'ਚ ਆਣ ਕੇ ਕਹਿ ਹੀ ਦਿੱਤਾ ਨੂੰ ਖਿੱਚ ਕੇ ਰੱਖੀ ਤੇ ਜ਼ਿਆਦਾ ਹੀ ਖਿੱਚਣ ਡੈ ਪਿਆ। ਇਹਨੇ ਤਾਂ ਹੁਣ ਮੈਨੂੰ ਨਹੀਂ ਛੱਡਣਾ, ਉੱਥੇ ਵੀ ਗਲੀ ਗੁਆਂਢ ਮੇਰਾ ਪੂਰਾ ਜਲੂਸ ਕੱਢ ਕੇ ਆਊਗਾ, ਲੋਕੀ ਕੰਧਾਂ ਕੋਠਿਆਂ ਤੇ ਵੇਖਣਗੇ।
ਨਹੀਂ ਮੇਰੀ ਗੱਲ ਸੁਣ, ਲੋੜਾ ਪੈ ਕੇ ਲੱਗੇ।
ਜਾ ਬਹਿ ਜਾ ਰਮਾਨ ਨਾਲ, ਲੱਗ ਗਿਆ ਪਤਾ ਮੈਨੂੰ ਤੇਰਾ ਵੀ।
ਹਾਏ ਹਾਏ, ਨੀ ਤੰਦੂਰ ਵਾਂਗੂ ਤੇ ਮੰਗਿਆ ਪਿਆ ਸੀ। ਕੋਈ ਪਾਣੀ ਪਾਉਣ ਵਾਲਾ ਵੀ ਤੇ ਚਾਹੀਦਾ ਵਾ। ਉਹ ਪਾਣੀ ਪਾਇਆ ਸਮਝਿਆ ਕਰੋ ਦਿਮਾਗ ਤੋਂ।
ਅੱਗੋਂ ਪਿੱਛੇ ਤੂੰ ਤੇਲ ਪਾਉਂਦੀ ਰਹਿੰਦੀ, ਅੱਜ ਪਾਣੀ ਪਾਤਾ ਤੂੰ।
ਤੇ ਪਾਣੀ ਪਾਤਾ ਤੇਰੇ ਤੇ ਹੋ ਵਜੋ ਦਬਾਲੇ ਮਾਤਾ ਵਾਲੀ ਖੁੰਡੀ ਵਗਦੀ ਨੀ ਖੋ।
ਮੇਰੇ ਤੇ ਤਾਂ ਤੇਲ ਪਾ ਹੀ ਦਿੱਤਾ ਨਾ। ਹਾਏ ਨਹੀਂ ਤਦ ਤੇਰਾ ਭਰਾ
ਹਾਏ ਨਹੀਂ ਕੁਛ ਨਹੀਂ ਹੋ ਗਿਆ, ਜਰ ਲਿਆ ਕਰ। ਆ ਤੇਰੇ ਬੀਬੜੀਆਂ ਚ ਅੱਗ ਪਾ ਦੇਣੀ ਸੀ ਉਹਨੇ, ਜਿਹੜੇ ਹਿਸਾਬ ਨਾਲ ਖੁੰਡੀ ਫਾਲੀ ਮਾਰ ਮਾਰ ਲਾਸਾਂ ਪਾ ਦੇਣੀਆਂ ਸੀ ਹੁੰਦੀ ਨਾ, ਖਰਬਦਵਾਣੇ ਵਾਂਗੂ ਸਿਰ ਤੇਰਾ ਖੋਲ ਦੇਣਾ ਸੀ ਅੱਜ। ਉਹ ਸ਼ੋਰ ਕਰ ਮੈਂ ਬਚਾ ਲਿਆ ਵਾ। ਨਹੀਂ ਇੰਨੀ ਜਲਾਦ ਉਹਦਾ ਗੱਲ ਕਹਿਣ ਦੀ ਅੰਤਰਿਆਂ ਨੇ।
ਨੀ ਕੀ ਪਤਾ ਗੱਲ ਹੋਈ ਵੀ ਕਿ ਨਹੀਂ, ਇਹਦਾ ਕੰਜਰੀ ਦਾ ਉਦਾਂ ਹੀ ਨਹੀਂ ਉੱਥੇ ਰਹਿਣ ਨੂੰ ਜੀ ਕਰਦਾ। ਜਿਹੜੀ ਗੱਲ ਵਾ ਇੱਥੇ ਜੋ ਯਾਰੀਆਂ ਲਾਈਆਂ ਵਾ, ਉੱਥੇ ਚੰਗਾ ਲੱਗਦਾ ਉਹਨੂੰ ਰਹਿਣਾ?
ਹਾਏ ਹਾਏ
ਸਮਝਦੀ ਨਹੀਂ ਤੇ ਕਿ ਚੱਲ ਜਾ ਲੈ ਆਓ ਇੱਥੇ, ਲੈ ਆ ਸੱਦ ਕੇ ਭਾਲਾ ਇੱਥੇ ਚੂੜਾ ਚਾੜਾ ਪਾਇਆ ਹੁੰਦਾ, ਤਿਆਰ ਹੋ ਕੇ ਰਿਹਾ ਕਰਨੀ।
ਹਾਏ
ਤੂੰ ਵੇਖੀ ਮੁੜ ਕੇ ਤਾਂ ਠਾਂ ਆਪਣਾ ਬੰਦਾ ਤੇ ਕੋਈ ਸਾਂਭਿਆ ਨਹੀਂ ਜਾਂਦਾ, ਘਰ ਸੰਭਾਲਿਆ ਨਹੀਂ ਜਾਂਦਾ, ਦੂਜਿਆਂ ਦੇ ਵਿੱਚ ਟੰਗ ਅੜਾਉਣ ਬੜੀ ਛੇਤੀ ਆ ਜਾਂਦੀ ਤੂੰ।
ਹਾਏ ਨੀ ਕਿਤੇ। ਚੱਲ ਵੇਖ ਲਓ, ਜਿੱਦਾਂ ਕਰਨੀ ਕਰ ਲਓ।
ਹਾਂ ਅੱਛਾ।
ਪਿੰਦਰ ਆਇਆ ਵਾ? ਪੁੱਤ ਆ ਇੱਥੇ ਬਹਿ, ਚਾਹ ਘੁੱਟ ਬਣਾਵਾਂ, ਪਾਣੀ ਪੀ।
ਮੈਂ ਪਾਣੀ ਪੀਣ ਨਹੀਂ ਆਇਆ। ਤੈਨੂੰ ਪਤਾ ਮਾਤਾ ਮੈਂ ਕਾਹਦੇ ਵਾਸਤੇ ਆਇਆ ਵਾਂ?
ਸਾਨੂੰ ਵੀ ਪਤਾ ਲੱਗੇ।
ਮੈਂ ਤੈਨੂੰ ਗੱਲ ਦੱਸਾਂ ਮਾਤਾ, ਤੁਹਾਡੇ ਵਰਗੇ ਲੋਕਾਂ ਨੇ ਨਾ ਸਮਾਜ 'ਚ ਗੰਦ ਪਾ ਕੇ ਰੱਖਿਆ। ਮੈਨੂੰ ਸੋਨੀ ਦੱਸੋ, ਸੋਨੀ ਕਿਹੜੇ ਅੰਦਰ ਦਿੱਤੀ ਆ?
ਭਾਜੀ, ਭਾਜੀ ਮੈਂ ਇੱਥੇ, ਭਾਜੀ,
ਨਾਲੇ ਗੋਪੀ ਲਿਆਓ, ਕਿੱਥੇ ਆਓ? ਲੈ ਆ ਜੇ।
ਭਾਜੀ, ਭਾਜੀ, ਭਾਜੀ,
ਓ ਆ ਵੇਖੋ ਸੋਨੀ, ਕੀ ਗੱਲ ਹੋਈ, ਕੀ ਹੋਇਆ?
ਭਾਜੀ ਮੈਨੂੰ ਇਹਨਾਂ ਨੇ ਬਹੁਤ ਕੁੱਟਿਆ, ਇਹਨਾਂ
ਉਹ
ਮੈਂ
ਨੇ ਦੋਵਾਂ ਨੇ ਮਾਂ
ਜ਼ਾਲਮੋ,
ਮੈਂ ਮੇਰੀ ਗੱਲ ਸੁਣ ਭਰਾਵਾ, ਇਹਨਾਂ ਦੋ ਜੀਆਂ ਦੀ ਗੱਲਬਾਤ ਹੋਊ, ਮੇਰੇ ਦੇ ਵਿੱਚ ਕੋਈ ਰੋਲ ਹੀ ਨਹੀਂਗਾ।
ਪੁੱਤਾਂ ਨੇ ਮੈਨੂੰ।
ਉਹ ਮਾਤਾ, ਉਹ ਮੈਨੂੰ ਨਾ ਬਣਾ ਤੂੰ। ਇੱਧਰ ਵੇਖ ਕੀ ਕੁੱਟ ਕੁੱਟ ਕੇ ਹਾਲ ਕੀਤਾ। ਉਹ ਜ਼ਾਲਮੋ, ਜੇ ਉਹਨੂੰ ਵੱਛਣ ਦਾ ਵਿਚਾਰੇ ਨੂੰ ਮੌਕਾ ਮਿਲਿਆ ਹੀ ਆ ਤੇ ਤੁਸੀਂ ਕੋਈ ਰਹਿਮ ਕਰ ਲੈਂਦੇ, ਤੁਸੀਂ ਤਾਂ ਕੁੱਟ ਕੁੱਟ ਕੇ ਦਾ ਕੀ ਬਣਾਤਾ ਵੇਖੋ।
ਮੈਨੂੰ ਰਾਤ ਦਾ ਬੰਦ ਕੀਤਾ ਭਾਜੀ ਇਹਨਾਂ ਜ਼ਾਲਮਾਂ ਨੇ।
ਇਸੇ ਕਰਕੇ ਲੋਕੀ ਧੀਆਂ ਜੰਮਣ ਤੋਂ ਡਰਦੇ ਆ, ਠੀਕ ਆ? ਤੁਹਾਡੇ ਵਰਗੇ ਲੋਕਾਂ ਕਰਕੇ ਤੁਸੀਂ ਗੰਦ ਪਾਇਆ ਸਮਾਜ ਵਿੱਚ, ਨਫ਼ਰਤ ਫੈਲਾਉਂਦੇ ਆਓ ਜੀ। ਇਹ ਗੋਪੀ ਬੁਲਾਓ ਉਹਨੂੰ। ਜਿੱਦਾਂ ਇਹਦੇ ਨੀਲ ਪਏ ਨਾ, ਏਦਾਂ ਮੈਂ ਪਾ ਕੇ ਜਾਣੇ ਆ। ਤੁਸੀਂ ਕੀ ਸੋਚਿਆ ਕਿ ਇਹਦੇ ਪਿੱਛੇ ਕੋਈ ਹੈ ਨਹੀਂ ਆ? ਅਸੀਂ ਹੈਗੇ ਆ, ਧੀ ਬਣਾ ਕੇ ਤੋਰੀ ਸੀ, ਅਸੀਂ ਇਹਦੇ ਪਿੱਛੇ ਆਉਣ ਵਾਲੇ ਆ।
ਇਹਨੂੰ ਵੀ ਥੋੜਾ ਜਿਹਾ ਵੱਢਿਆ ਕਰੋ, ਇਹਦੀ ਜ਼ੁਬਾਨ ਬੜੀ ਚੱਲਦੀ ਓ, ਉਹ ਫਿਰ ਗਾੜੀ ਬਰਦਾਸ਼ਤ ਨਹੀਂ ਕਰਦਾ। ਮੈਂ ਕੀ ਕਰਾਂ, ਇਹ ਦੋਵੇਂ ਆਪਸ ਨੂੰ ਘੁਲਣ ਡੈ ਪੈਂਦੇ।
ਉਹ ਮਾਤਾ, ਤੈਨੂੰ ਇੰਨਾ ਵੀ ਨਹੀਂ ਪਤਾ ਲੱਗਾ ਵੀ ਤੇਰੀ ਧੀ ਵੀ ਸਾਡੇ ਘਰ ਵਾ? ਮੈਂ ਵੀ ਚੱਲਦਾ, ਉਹਦਾ ਵੀ ਮੇਰੇ ਬੋਰੀ ਬਿਸਤਰਾ ਕਰਦਾ ਗੋਲ ਤੇ ਭੇਜਦਾ ਵਾ ਇੱਥੇ।
ਮੈਂ ਸਾਡੀ ਸਾਡੀ ਧੀ ਏਦਾਂ ਬੋਲਦੀ ਤੇਰੇ ਗਾੜੀ, ਉਹਨੇ ਤਾਂ ਤੈਨੂੰ ਮੌਕਾ ਹੀ ਨਹੀਂ ਦਿੱਤੀ।
ਤੇ ਬੋਲ ਦੋਗੇ, ਤੈਨੂੰ ਮਾਰ ਦੋਗੇ।
ਹਾਂ ਮੈਨੂੰ ਨੀ ਪਤਾ, ਉਹਦੇ ਨਾਲ ਗੱਲ ਕਰ, ਉਹ ਕੰਮ ਤੇ ਗਿਆ, ਆ ਲੈਂਦੇ ਫਿਰ।
ਉਹਦਾ ਹਾਲ ਵੇਖੋ ਕੀ ਬਣਾਇਆ ਪਹਿਲੋਂ।
ਮੈਂ ਹੁਣ ਕੀ ਕਰਾਂ, ਮੈਂ ਤਾਂ ਇਹਨਾਂ ਨੂੰ ਵੇਖਿਆ ਵੀ ਨੀ ਕੀ ਬਣ ਡਿਆ ਅੰਦਰ।
ਉਹਨੂੰ ਕਹੀ ਹੁਣ ਮੇਰੇ ਘਰ ਆਵੇ ਵੀ ਨਾ ਜਾਵੇ ਇਹਨੂੰ ਲੈਣ, ਮੈਂ ਉੱਥੇ ਵਿਛਾ ਦੇਣਾ ਹੀ।
ਆਹ
ਤਾਂ ਉੱਠ ਉੱਠ ਉੱਠ, ਮੈਂ ਚੱਲਿਆ ਲੈ ਕੇ। ਹੁਣ ਆਇਓ ਨਾ, ਆਹੀ ਨਹੀਂ ਜੇ ਤੋਰਨੀ।
ਮੈਂ ਭਾਜੀ ਬੜੀਆਂ ਬਰਦਾਸ਼ਤ ਕੀਤੀਆਂ, ਬੜੀਆਂ ਢਿੱਡ ਚ ਪਾਈਆਂ।
ਨਹੀਂ ਮੇਰੇ ਵੱਲ ਉਂਗਲਾਂ ਕੀ ਕਰਦੀ, ਮੈਂ ਤੈਨੂੰ ਕੀ ਆਖਿਆ ਵਾ?
ਜੇ ਸਾਡੇ ਹੁੰਦਿਆਂ ਹੀ ਨਹੀਂ ਟਿਕਣ ਦੇਣ ਦੇ, ਇੰਨਾ ਬੋਲੀ ਜਾਂਦੇ ਹੋ, ਪਿੱਛੋਂ ਕੀ ਕਰਦੇ ਹੋਗੇ? ਓਏ ਅਸੀਂ ਸੋਚਿਆ ਸੀ ਵੀ ਸਾਡੀ ਧੀ ਆ, ਸਾਡਾ ਘਰ ਵਾ, ਦੂਜਾ ਘਰ ਵੀ ਸਾਡਾ ਉੱਥੇ ਚਲ ਗਈ, ਅਸੀਂ ਸਾਰੀ ਉਮਰ ਮਿਲਦੇ ਰਵਾਂਗੇ। ਉਹ ਤੁਸੀਂ ਤੇ ਰੰਗ ਵਿਖਾਲਣੇ ਵੀ ਸ਼ੁਰੂ ਕਰਤੇ।
ਭਾਜੀ, ਮੈਂ ਤੁਹਾਨੂੰ ਕਿਹਾ ਸੀ ਮੇਰਾ ਦੂਜਾ ਵਿਆਹ ਨਾ ਕਰੋ, ਮੈਨੂੰ ਦੋ ਰੋਟੀਆਂ ਖਾ ਲੈਣ ਦਿਓ, ਪਰ ਇਹਨਾਂ ਜ਼ਾਲਮਾਂ ਦੇ ਹੱਥੀਂ ਦੇ ਕੇ ਤੁਸੀਂ ਬਹੁਤ ਵੱਡਾ ਪਾਪ ਕਰਤਾ।
ਉਹ ਪੁੱਤ, ਮੈਨੂੰ ਨਹੀਂ ਪਤਾ ਕਿ ਮੈਂ ਕਸਾਈਆਂ ਤੇ ਗਊ ਨੂੰ ਭੇਜਣ ਡਿਆ ਵਾਂ, ਇੰਨੇ ਕਸਾਈ ਆਏ।
ਮੈਨੂੰ ਲੈ ਜਾਓ ਭਾਜੀ, ਮੈਨੂੰ ਇੱਥੋਂ ਲੈ ਜਾਓ, ਮੈਂ ਨਹੀਂ ਇੱਥੇ ਰਹਿਣਾ, ਮੇਰੇ ਨਾਲ ਕਰ ਨਹੀਂ ਰਹਿਣਾ।
ਨਹੀਂ ਨਹੀਂ, ਮੈਂ ਲੈ ਕੇ ਜਾਊਂਗਾ ਪੁੱਤ, ਹੁਣ ਇਹਨਾਂ ਦੇ ਕਸਾਈਆਂ ਦੇ ਕੋਲ ਨਹੀਂ ਮੈਂ ਛੱਡ ਕੇ ਜਾਂਦਾ ਤੈਨੂੰ।
ਮੈਨੂੰ ਲੈ ਜਾਓ ਭਾਜੀ ਇੱਥੋਂ, ਮੈਨੂੰ ਲੈ ਜਾਓ।
ਨਾ ਨੀ ਧੀਏ, ਆਉਂਦਾ ਵਾ ਕੁੱਤਾ ਤੇ ਮੈਂ ਗੱਲ ਕਰਦੀ ਆ, ਇੱਧਰ ਆ।
ਮੰਮੀ, ਇਹ ਤੁਸੀਂ ਕਹਿੰਦੇ ਇੰਨੀ ਗੱਲ? ਸਾਰੀ ਰਾਤ ਭਾਜੀ ਮੈਨੂੰ ਅੰਦਰ ਬੰਦ ਕਰ ਛੜਿਆ, ਰੋਟੀ ਛੱਡ ਪਾਣੀ ਦਾ ਘੁੱਟ ਨਹੀਂ ਇਹਨਾਂ ਨੇ ਮੈਨੂੰ ਦਿੱਤਾ, ਤੇ ਇਹ ਮੈਨੂੰ ਇੰਨੀ ਗੱਲ ਕਹਿੰਦੇ ਨੇ।
ਨਹੀਂ, ਤੁਹਾਨੂੰ ਇੱਥੋਂ ਖੜਾਕ ਨਹੀਂ ਸਮਝਿਆ ਵੀ ਇਹ ਖੜਕਾਉਣ ਦੀ ਵੀ ਅੰਦਰ ਕੀ ਗੱਲ ਵਾ?
ਉਹ ਵੀ ਇੱਥੇ ਕੱਲ ਭੌਂਕਦਾ ਸੀ, ਮੈਨੂੰ ਕਹਿੰਦਾ ਜਿੰਨੇ ਕੁੰਡਾ ਖੋਲਿਆ ਤੇ ਉਹਦਾ ਮੈਂ ਹਾਲ ਕਰਨਾ ਹੀ ਆ ਬੁਰਾ, ਤੇ ਉਹਨੇ ਤੇ ਮੈਨੂੰ ਬੁੱਢੇ ਬਾਰੇ ਸੱਟ ਪਿੱਟ ਲਾ ਦਿੰਦਾ, ਮੈਂ ਕੀ ਕਰਦੀ?
ਤੇ ਹੁਣ ਫਿਰ ਉਹਦੇ ਰਹੋ, ਅਸੀਂ ਨਹੀਂ ਭੇਜਣੇ, ਚੱਲੇ ਲੈ ਕੇ ਤੇ ਲੈਣ ਨਾ ਆਇਓ। ਚਲੋ ਸੁਣ ਲੈ ਮਾਤਾ, ਕਿਤੇ ਉਹਨੂੰ ਨਾ ਲੈਣ ਭੇਜਦੀ, ਨਹੀਂ ਤਾਂ ਮੈਂ ਲੱਤਾਂ ਛਾਂਗ ਦੂੰ ਲੱਤਾਂ, ਠੀਕ ਹੈ? ਉਹ ਨਾ ਮੈਨੂੰ ਉਹ ਮੁੰਡਾ ਕਿਤੇ ਫੋਨ ਕਰਦਾ, ਤੁਸੀਂ ਤਾਂ ਉਦਾਂ ਮਾਰਦੇ ਨਹੀਂ ਕੁੱਟ-ਕੁੱਟ ਕੇ। ਉਹ ਮੈਨੂੰ ਤੇ ਆਕਾਸ਼ ਨੇ ਫੋਨ ਕੀਤਾ, ਮੈਨੂੰ ਤਾਂ ਲੱਗ ਆ ਗਈ, ਮੈਂ ਤੇ ਉਸੇ ਵੇਲੇ ਭੱਜ ਆਇਆ।
ਅੱਛਾ, ਇਹ ਆਕਾਸ਼ ਦੀਆਂ ਕਰਤੂਤਾਂ ਹੋਈਆਂ ਵਾ, ਉਹਨੇ ਜਾ ਕੇ ਭਿੱਤੀ ਪੜਾਈ ਦੱਸਿਆ ਵਾ, ਇਹਨੇ ਅੰਦਰੋਂ ਦੱਸਿਆ ਵੀ ਤੇ ਫੇਰ ਹੀ ਉਹ ਗਿਆ ਵਾ, ਸਾਡੇ ਘਰ ਤੋਂ ਆਇਆ ਹੀ ਨੀ ਆਕਾਸ਼। ਹਾਏ ਮੈਂ ਮਰ ਜਾ, ਇੱਕ ਚੰਦ ਚੜ ਗਿਆ। ਹਾਏ ਸਾਡੇ ਘਰ ਚ ਤਾਂ ਬੜਾ ਕਲਾ ਪੈ ਗਈ ਆ। ਹਾਏ ਕੀ ਕਰਨਾ ਹੁਣ, ਸਾਨੂੰ ਸਜ਼ਾ ਹੋ ਜੂਗੀ ਮਾਂ ਪੁੱਤਾਂ ਨੂੰ। ਹਾਏ ਕਿੱਦਾਂ ਨਿਬੜੂ, ਮੇਰੇ ਤੇ ਆਕਾਸ਼ ਦੀਆਂ ਮੀਡੀਆਂ ਚ ਤੇਲ ਪਾ ਕੇ ਆਉਣੀ ਆ। ਹਾਏ ਨੀ ਇਹ ਸਾਡਾ ਕਦੋਂ ਦਾ ਵੈਰੀ ਬਣਿਆ, ਸਾਡੀਆਂ ਜੜ੍ਹਾਂ ਚ ਬਹਿ ਗਿਆ। ਹਾਏ ਮੈਂ ਮਰਾਂ, ਹਾਏ ਹਾਏ ਇਹਦਾ ਬਹਿ ਜੇ ਬੇੜਾ ਕਾਸ਼ ਦਾ, ਇਹਨੇ ਸਾਡੀਆਂ ਬੇੜੀਆਂ ਚ ਵੱਟੇ ਪਾਏ, ਆਂਦੀ ਨਖੱਤੀ ਨਾਲ ਗੱਲ ਕੀਤੀ ਹੋਣੀ ਆ। ਹਾਏ
ਆਸ਼, ਥੋੜਾ ਜਿਹਾ ਸਮਾਨ ਲਿਆਉਣ ਵਾਲਾ ਵਾ, ਰੋਟੀ ਖਾ ਲਾ ਤੇ ਫਿਰ ਉਹ ਮੈਨੂੰ ਲਿਆ ਦੇ, ਠੀਕ ਆ ਨਾ? ਆਹੋ।
ਹੈ ਵੇ, ਤੂੰ ਸਾਡਾ ਕਦੋਂ ਕਦੋਂ ਦੁਸ਼ਮਣ ਨਿਕਲਿਆ ਸੀ ਹੈਂ? ਤੂੰ ਉਧਰ ਦੀਆਂ ਉਧਰ ਗੱਲਾਂ ਪਹੁੰਚਾ ਕੇ ਤੇ ਸਾਡੇ ਘਰ ਨੂੰ ਕਿੰਨਾ ਅ, ਖਲਾਰਾ ਪਾਇਆ ਹੈਂ? ਇਹਦੇ ਠਾਣੇ ਪਠਾਣਾ ਤੱਕ ਗੱਲ ਚੱਲ ਗਈ ਆ। ਹੁਣ ਸਾਰੇ ਜੇ ਕੀ ਕਰਦਾ, ਇਹਨੂੰ ਕੀ ਪਤਾ ਵਾ ਹੈਂ? ਮੇਰੇ ਨਾਲ ਗੱਲ ਕਰ।
ਕੀ ਹੋਇਆ ਚਾਚੀ ਜੀ?
ਤੇ ਤੁਸੀਂ ਕੀ ਕਹਿੰਦੇ ਉਹ ਜੇ ਉਹ ਇੰਨਾ ਕਲਪਨ ਦੇ ਬਾਰੀ ਥਾਣੀ ਮੈਂ ਫੋਨ ਨਹੀਂ ਲਾ ਕੇ ਦੇ- ਲਾ ਸਕਦਾ ਸੀ?
ਹਾਂ ਹੈ ਚਾਚੀ, ਇਹ ਤੇ ਮੈਨੂੰ ਵੀ ਦੱਸਣ ਡਿਆ ਸੀ, ਤੁਸੀਂ ਤੇ ਕਿਤੇ ਵਹੁਟੀ ਦਾ ਕੁੱਟ-ਕੁੱਟ ਕੇ ਬੁਰਾ ਹੀ ਹਾਲ ਕੀਤਾ ਵਾ ਅੱਬਲ ਤੇ।
ਅੱਛਾ, ਉਹ ਤੂੰ ਵੀ ਨਾਲ ਪ੍ਰੇਮ ਬਣਾ ਲਿਆ ਵਾ ਹਨਾ?
ਪਲਾਨ ਕਾਹਦਾ ਬਣਾ ਲਿਆ? ਜੇ ਮੇਰੇ ਮੁੰਡੇ ਨੇ ਫੋਨ ਉਹਨੇ ਰੋਂਦੀ ਨੇ ਕਹਿ ਦਿੱਤਾ, ਉਹ ਤੇ ਉਹਨੇ ਲਾਤਾ, ਤੂੰ ਕੀ ਮੇਰੇ ਮੁੰਡੇ ਦਾ ਆਣ ਕੇ ਦੁਆਲੇ ਹੋ ਗਈ?
ਨਹੀਂ, ਤੁਹਾਡਾ ਕੀ ਕੰਮ ਲਾਉਣ ਦਾ?
ਹਾਂ,
ਤੁਸੀਂ ਸਾਡਾ ਸ਼ਰੀਕਾ, ਤੁਸੀਂ ਸਾਡੇ ਘਰ ਚ ਰੰਧ ਪਾ ਕੇ ਰੱਖ ਦਿੱਤਾ।
ਰੰਦ ਕਾਹਦਾ ਪਾ ਦਿੱਤਾ?
ਇਹ ਜੇਲਾਂ ਤੱਕ ਕੰਮ ਜਾਣਾ, ਇਹਨੂੰ ਵੀ ਨਾਲ ਹੀ ਰੱਖਣਾ ਹੀ ਮੈਂ।
ਇਹਨੂੰ ਤੂੰ ਕਿਉਂ ਰੱਖਣਾ ਹੈ? ਪਹਿਲਾਂ ਤੂੰ ਆਂਦੀ ਸੀ ਮੇਰਾ ਮੁੰਡਾ ਵਿਆਹਿਆ ਨਹੀਂ ਜਾਂਦਾ। ਜੇ ਤੇਰਾ ਮੁੰਡਾ ਵਿਆਹਿਆ ਗਿਆ ਵਾ ਤੇ ਉਹਨਾਂ ਤੋਂ ਤੂੰ ਸ਼ੁਕਰ ਕਰੋ ਜਿੰਦੀ ਛੱਡਤੀ ਆ। ਤੁਸੀਂ ਤਾਂ ਉਹਨੂੰ ਮਾਰ ਹੀ ਦੇਣਾ ਸੀ ਜਿੱਦਾਂ ਦੇ ਤੁਸੀਂ ਉਹਦਾ ਵੇਖੇ, ਮੈਂ ਵੀ ਲੰਘਦੀ ਨਾ ਤੇ ਕਿਤੇ ਬੁਰਾ ਹਾਲ ਉਹਦਾ ਕੀਤਾ, ਨੀਲ ਕਿਤੇ ਗੋੜੇ ਗੋੜੇ ਉਹਦੇ ਪਾਏ ਆ।
ਅੱਛਾ, ਤੂੰ ਇਹੋ ਹੀ ਵੇਂਹਦੀ ਰਹਿਨੀ ਆ ਕੀ ਥਾਣੀ ਹਨਾ?
ਹਾਂ, ਤਾਂ ਹੋਰ ਜਦੋਂ ਲੰਘਣਾ ਤੇ ਵੇਖਣਾ ਹੀ ਆ।
ਤੂੰ ਬੂਹਾ ਨਾ ਲੱਗ ਲੱਗ ਇਹੋ ਜਾਂਦੀ ਆ, ਉਹਨੂੰ ਵੇਹਨੀ ਆ।
ਉਹ ਲੰਘਦੇ ਆਉਂਦੇ ਤਾਂ ਉਹਦਾ ਸਾਫ਼ ਹੀ ਪਤਾ ਲੱਗਦਾ ਵੀ ਉੱਥੇ ਕੀ ਡਏ ਕਰਨ, ਕੀ ਨਹੀਂ ਤੁਸੀਂ ਕਰਨ ਦੇ। ਆਣ ਕੇ ਤੂੰ
ਕੋਈ ਨੀ, ਇਹਦੀ ਘਰਵਾਲੀ ਆਊ ਨਾ ਤੇ ਫੇਰ ਤੈਨੂੰ ਲੱਗਣੇ ਪਤੇ ਕਿ ਕਿੱਦਾਂ ਸਾਹਮਣੇ ਤੇ ਕਿੱਦਾਂ ਰੱਖਣੀ ਆ, ਉਹਦੀ ਵੀ ਐਡੀ ਜ਼ਬਾਨ ਵਾ।
ਮੈਂ ਕੀ ਤਾਂ ਤੂੰ ਕੀ ਕਰਦੀ ਆ? ਨਹੀਂ, ਤੈਨੂੰ ਨਹੁੰ ਰੱਖ ਕੇ ਦੱਸੂਗੀ ਕਿੱਦਾਂ ਰੱਖੀ ਦੀ ਆ, ਠੀਕ ਆ ਨਾ?
ਨੀ ਇਹਦਾ ਵਕਤ ਹੀ ਦੱਸੂਗਾ।
ਵਕਤ ਕਿਉਂ ਦੱਸੂ ਤੈਨੂੰ, ਮੈਂ ਰੱਖਾ ਕੇ ਦੱਸੂਗੀ, ਠੀਕ ਆ ਨਾ? ਤੈਨੂੰ ਤੇ ਇੰਨੀ ਤੇਰੀ ਧੀ ਨੂੰ ਸ਼ਰਮ ਨਾ ਆਈ ਵੀ ਮੇਰਾ ਭਰਾ ਅਮਲੀ ਸ਼ਮਲੀ ਆ, ਨਸ਼ੇ ਸ਼ਰਾਬਾਂ ਪੀਂਦਾ ਤੇ ਮੈਂ ਉਹਦਾ ਨਾਂ ਹੀ ਗਰੀਬਣੀ ਲਿਆ ਕੇ ਇੱਥੇ ਸੁੱਟਾਂ।
ਨੀ ਮਾਰ ਨਾ ਕਰ, ਇੰਨਾ ਨੂੰ ਡਹਿ ਪੈਣਾ ਵਾ।
ਹੈਂ?
ਉਹ ਚੁੱਪ ਕਰ ਜਾਓ ਆਂਟੀ ਜੀ, ਜ਼ਿਆਦਾ ਨਾ ਬੋਲੋ।
ਮੈਂ ਕਿਹਾ ਨਹੀਂ ਡੈਂਦਾ, ਫਿਕਰ ਨਾ ਕਰ।
ਫਿਰ ਕੀ ਹੈ, ਇਹਨਾਂ ਨੇ ਫੋਨ ਲਾਉਣ ਨੂੰ ਕਿਹਾ ਸੀ, ਮੈਂ ਲਾਤਾ ਫੋਨ।
ਪਰ ਆ ਜਾ ਵੇ, ਤੂੰ ਕਪੱਤ ਸਾਡੇ ਘਰ ਪਾ ਕੇ ਤਾਂ ਤੂੰ ਮੇਰੇ ਪੇਕੇ ਰਾਤੇ ਤੇ
ਕਾਹਦਾ ਕਪੱਤ ਲਾਤਾ? ਅਗਲਿਆਂ ਨੇ ਫੋਨ ਲਾਉਣ ਨੂੰ ਕਿਹਾ,
ਵੇ ਜਿਹੜਾ
ਗੋੜੇ ਗੋੜੇ ਮੇਰੀ ਬੇਇੱਜ਼ਤੀ ਕਰਕੇ ਗਏ।
ਲਾਤਾ ਮੈਂ।
ਤੂੰ ਮੇਰੇ
ਚੁੱਪ ਹੋ ਜਾ।
ਤੇ ਤੁਹਾਡੀ ਬੇਇੱਜ਼ਤੀ ਹੋਣੀ ਹੈ, ਤੁਸੀਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਨ ਦੇ, ਤੁਸੀਂ ਬੇਇੱਜ਼ਤੀ ਹੋਣੀ ਹੈ।
ਮੁੰਡੇ ਨਾਲ ਨਹੀਂ ਗੱਲ, ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਆ। ਤੂੰ ਬਹਿ ਵੇ, ਮੈਂ ਆਪੇ ਕਰ ਲੈਨੀ ਗੱਲ ਇਹਦੇ ਨਾਲ, ਦੱਸ ਤੂੰ ਕੀ ਕਹਿ।
ਤਾਂ ਤਾਂ ਨਾ ਨੀ ਚੜ।
ਆਹੋ, ਤੂੰ ਜ਼ਿਆਦਾ ਨਹੀਂ ਆਣ ਕੇ ਘਰ ਆਣ ਕੇ ਇੱਕ ਬੰਨੇ ਤੂੰ ਚੋਰ, ਇੱਕ ਬੰਨੇ ਤੂੰ ਚਤਰ ਆ।
ਮੈਂ ਤਾਂ ਵੀ ਇਹ ਬਾਬਾ ਗੁਰੂ ਰਾਮਦਾਸ ਇਹਦਾ ਵੀ ਪੁੱਤ ਲੱਗ ਜੇ, ਨਸ਼ਿਆਂ ਤੇ ਲੱਗੇ, ਸ਼ਰਾਬ ਤੇ ਲੱਗਾ, ਨਸ਼ਿਆਂ ਤੇ ਲੱਗ ਜੇ।
ਚੱਲ ਆ ਆਹੋ ਆਹੋ, ਅਰਦਾਸ ਕਰੀ ਉਹਨੂੰ ਨਾ ਗੰਦੇ ਨੂੰ ਹਟਾਵੀਂ।
ਆਹੋ, ਤੇ ਫੇਰ ਵੇਖੋ ਤੂੰ ਵਹੁਟੀ ਰਹਿੰਦੀ ਆ।
ਹਾਂ, ਮੈਂ ਤੈਨੂੰ ਰੱਖ ਕੇ ਦੱਸਾਂ, ਉਹਨੂੰ ਗੰਦੇ ਨੂੰ ਹਟਾ। ਹਾਂ, ਆਹੋ, ਤੂੰ ਗੱਲਾਂ ਕਰਦੀ, ਤੂੰ ਘਰ ਆਣ ਕੇ ਹੱਥ ਜੋੜਦੀ, ਮੈਂ ਤੇਰਾ ਹੱਥ ਨਾ ਵੱਢੇ ਦਾ ਗੱਲ ਕਰੀ।
ਮੈਂ ਤਾਂ ਨੀ ਜਿੱਦਾਂ ਮੈਂ ਔਖੀ, ਤੂੰ ਵੀ ਔਖੀ ਹੋ। ਆਹੋ, ਤੇਰੇ ਵੀ ਵੱਢਾਂਗੇ, ਤੇਰੇ ਨਖੱਤੀਆਂ ਵੱਢੂੰਗੀ।
ਆਹੋ, ਤੂੰ ਚੱਲ ਜਾ ਇੱਥੋਂ, ਮੈਂ ਕਹਿੰਦਾ ਮੈਂ ਦੱਸਤਾ। ਤੂੰ ਕੀ ਕੰਨ ਫੋਨ ਲਾਉਣ ਨੂੰ ਅੱਗ ਲੱਗੀ ਤੈਨੂੰ?
ਮੈਂ ਕੀ, ਉਹ ਕਹਿੰਦੇ ਸੀ ਫੋਨ ਲਾ ਦੇ ਤੇ ਮੈਂ ਲਾਤਾ ਫੋਨ।
ਲਾ ਦੇ ਇੱਥੇ ਸਿਆਪਾ, ਨਵਾਂ ਗਲ ਪਾ ਕੇ ਬਹਿ ਜਾਣਾ ਤੂੰ ਵੀ ਜਾਂਦਾ ਜਾਂਦਾ ਮਰਨ ਦੇ ਦੇ
ਉਹ ਮੈਨੂੰ ਥੋੜੀ ਪਤਾ ਸੀ ਇੰਨਾ ਕਪੱਤ ਹੋ ਜਾਣਾ। ਉਹ ਮਰਨ ਦੀ ਨਾਲੇ ਚੰਗਾ ਹੀ ਕੀਤਾ ਕੰਮ, ਫੋਨ ਲਾਤਾ ਤੇ ਪਤਾ ਲੱਗ ਗਿਆ।
ਲਾ ਦਿੱਤਾ ਜੀ। ਪਤਾ ਉਹ ਤਾਂ ਨਖੱਤੀ ਇੰਨੀ ਕੁ ਪੱਤੀ ਆ ਕਿਤੇ, ਤੇ ਤੂੰ ਉਹ ਕਿਉਂ ਫਾਹ ਚ ਫਸਿਆ?
ਉਹ ਮੰਮੀ, ਮੈਂ ਤੇ ਆਪਣੇ ਧਿਆਨ ਜਾਂਦਿਆਂ ਸੀ, ਉਹਨੇ ਮੈਨੂੰ ਆਵਾਜ਼ ਮਾਰੀ ਤੇ ਉਹਦੇ ਵਾਲ ਖਿਲਰੇ, ਉਹਦੇ ਕਿਤੇ ਕੁੱਟ-ਕੁੱਟ ਨੀਲ ਪਾਏ, ਉਹਦਾ ਬੁਰਾ ਹਾਲ ਹੋਇਆ। ਤੇ ਮੈਂ ਕਿਹਾ ਕੀ ਹੋਇਆ ਵਾ? ਕਹਿੰਦੇ ਫੋਨ ਲਾ ਕੇ ਦੇ। ਕੋਈ ਨਹੀਂ ਬੋਲਿਆ, ਬਸ ਇੰਨਾ ਕਿਹਾ ਵੀ ਫੋਨ ਲਾ ਕੇ ਦੇ ਮੈਨੂੰ।
ਹੂੰ
ਮੈਂ ਛੇਤੀ ਛੇਤੀ ਫੋਨ ਲਾਤਾ। ਉੱਥੇ ਮੈਂ ਕੀ ਕੀਤਾ, ਫੋਨ ਹੀ ਲਾਇਆ ਵਾ।
ਤੂੰ ਤਾਂ ਨਹੀਂ ਕੀਤਾ ਗਾ, ਫੋਨ ਤੇ ਲਾਇਆ, ਪਰ ਉਹ ਨਖੱਤੀ ਹੁਣ ਕਿੱਦਾਂ ਬੋਲ ਕੇ ਗਈ ਆ ਸਾਡੇ ਘਰ ਆਣ ਕੇ। ਮੈਂ ਤਾਂ ਨਹੀਂ ਇਹਦੀ ਨਖੱਤੀ ਦੀ ਨੂੰ ਉੱਥੋਂ ਵੇਖੀ ਹੁਣ ਉਹਨਾਂ ਨੇ ਧੀ ਨੂੰ ਕਿੱਦਾਂ ਚਿੱਪ ਚਿੱਪ ਕੇ ਕੁੱਟ ਕੁੱਟ ਕੇ ਤੇ ਇੱਥੇ ਸੁੱਟਣ ਇਹਦੀ ਧੀ ਨੂੰ ਵੀ, ਇਹਦੀ ਧੀ ਨੂੰ ਵੀ ਏਦਾਂ ਉਹ ਨੀਲ ਨੀਲ ਪਾ ਕੇ ਜਾਣ ਤੇ ਇਹਨੂੰ ਪਤਾ ਲੱਗੇ ਨਖੱਤੀ ਨੂੰ ਵੀ ਕਿੱਦਾਂ ਬਗਾਨੀ ਧੀ ਰੱਖੀ ਦੀ ਆ।
ਹੁਣ ਇਹੋ ਹੀ ਹਾਲ ਵਾ, ਝੂਠੇ ਆ ਇਹ, ਵੇਖੀ ਬੁਰਾ ਹਾਲ ਇਹਨਾਂ ਦਾ ਹੀ ਹੋਣਾ ਵਾ, ਸਾਡੇ ਨੀ ਕੋਈ ਗੱਲ ਆਉਣੀ, ਕੋਈ ਗੱਲ ਨਹੀਂ।
ਉਹਨੂੰ ਨਹੀਂ ਹਟਾਉਂਦੀ ਇਹ ਆਪਣੇ ਸ਼ਰਾਬ ਪੀਣ ਤੋਂ, ਤੇ ਉਹਨੂੰ ਬਗਾਨੀ ਨੂੰ ਕਟਾ ਕਟਾ ਕੇ ਨੇ ਕੀ ਉਹਦਾ ਬੁਰਾ ਹਾਲ ਕੀਤਾ ਵਾ। ਤੂੰ ਗਾਂਹ ਤੇ ਇਹੋ ਜਿਹੀ ਗਲਤੀ ਨਹੀਂ ਕਰਨੀ।
ਮੈਂ ਚੰਗਾ।
ਇੱਥੇ ਬੈਠਾ ਰਹਿ। ਉਹ ਵੇਖ ਚੰਦ ਚਾੜਤਾ, ਜਿਹੜੀ ਇਹ ਕਰਤੂਤਾਂ ਮਾੜੀਆਂ ਇੱਥੋਂ ਕਰਦੀ ਗਈ ਆ। ਉਹ ਤੇਰੇ ਮਗਰ ਇੱਥੇ ਲੱਗੀ ਸੀ ਨਾ, ਉੱਥੇ ਵੀ ਕਿਸੇ ਦੇ ਮਗਰ ਲੱਗ ਗਈ ਹੋਣੀ ਆ। ਅਗਲਿਆਂ ਨੇ ਐਨ ਕਰਤਾ ਉੱਥੇ ਦਾ ਹੁੰਦਾ। ਫੋਨ ਆਉਣ ਡਿਆ ਸੀ ਸਭ ਕਿਸੇ ਮੁੰਡੇ ਕੋਲ ਫੋਨ ਕਰਾਇਆ ਹੋਣਾ।
ਕੀ ਹੋਇਆ ਹੁਣ?
ਕੀ ਆ, ਆ ਜਿਹੜੀਆਂ ਮਾੜੀਆਂ ਆਦਤਾਂ ਪਈਆਂ ਹੋਣ ਨਾ, ਉਹ ਬੰਦੇ ਦੀਆਂ ਨਹੀਂ ਛੁੱਟਦੀਆਂ। ਉੱਥੇ ਵੀ ਕੰਧਾਂ ਕੋਠੇ ਟੱਪਦੀ ਹੋਣੀ, ਝਾਕਦੀ ਹੋਣੀ ਆ, ਤੇ ਅਗਲੇ ਨੇ ਵੇਖ ਲਈ ਹੋਣੀ ਆ, ਤੇ ਅਗਲੇ ਨੇ ਪਤੀਲੇ ਵਾਂਗੂ ਮਾਂਜ ਸੁੱਟੀ, ਉਹ ਕੁੱਟ ਕੱਢ ਕੇ ਤੇ ਅੰਦਰ ਬੰਦ ਕੀਤੀ ਆ, ਤੇ ਭਾਜੀ ਲੈਣ ਗਏ ਹੀ ਹੁਣ।
ਦਵਿੰਦਰ, ਅਜੇ ਹੁਣ ਤਾਂ ਵਿਆਹੀ ਗਈ ਉਹ ਹੈ, ਦਿਨ ਕੀ ਰਾਤ ਕੀ, ਹੁਣੇ ਹੱਥ ਚੁੱਕਣਾ ਪਿਆ ਉਹ।
ਇਹੋ ਜਿਹੀਆਂ ਆਪ ਖਾਂਦੀਆਂ ਤੇ ਆਪ ਕਰਦੀਆਂ, ਆਪ ਕਰਾਉਂਦੀਆਂ ਵਾ। ਤੇ ਤੁਸੀਂ ਮੇਰੀ ਗੱਲ ਸੁਣ ਲਓ ਧਿਆਨ ਨਾਲ, ਉਹਨੇ ਇੱਥੇ ਆਉਣਾ ਵਾ ਤੇ ਤੁਹਾਨੂੰ ਕੋਈ ਲੋੜ ਨਹੀਂ ਉੱਧਰ ਜਾਣ ਦੀ। ਸਰਦਾਰ ਹੈਗੇ ਸੋਹਣੇ ਬੜੇ, ਤੇ ਹੋਰ ਨਹੀਂ ਉੱਥੇ ਜਾ ਕੇ ਤੇ ਐਵੇਂ ਗੱਲਾਂ ਮਾਰੀ ਜਾਣੀਆਂ। ਤੇ ਦੂਜੀ ਗੱਲ ਇਹ, ਉਹ ਗੱਲ ਹੋਈ ਨਾ ਜਿਹੜੀ, ਕਦੀ ਮਾਸੀ ਨੇ ਤੈਨੂੰ ਸਿੱਧੇ ਮੂੰਹ ਕਵਾਇਆ ਨਹੀਂ ਆ, ਕਦੀ ਉਹਨੇ ਆਵਾਜ਼ ਨਹੀਂ ਮਾਰੀ ਵੀ ਜੋਬਨ ਸਾਡਾ ਆਹ ਕੰਮ ਕਰਦੇ, ਭਾਜੀ ਹੋਵੇ ਜਾਂ ਨਾ ਹੋਵੇ ਘਰ, ਮਾਰੀ ਕਦੀ ਆਵਾਜ਼? ਆਪਣੀ ਇੱਜ਼ਤ ਆਪ ਘਟਾ ਲੈਂਦੇ ਆ।
ਦਵਿੰਦਰ, ਮੇਰੀ ਗੱਲ ਸੁਣ, ਗੱਲ ਤਾਂ ਮਾੜੀ ਆ ਜੇ ਹੱਥ ਚੁੱਕਿਆ ਉਹਨੇ, ਬਹੁਤ ਗਲਤ ਕੀਤਾ।
ਉਹ ਮਾੜੀ ਹੱਥ ਚੁੱਕੇ ਜੋ ਮਰਜ਼ੀ ਕਰਨ, ਮਾਰਨ ਮਾਰ ਦੇਣ, ਪਰ ਤੁਸੀਂ ਨਹੀਂ ਜੇ ਉਧਰ ਵੜਨਾ। ਇਹਦਾ ਕਰਕੇ ਸਾਡੇ ਘਰ ਕਿੰਨਾ ਕਪੱਤ ਪਿਆ ਹੈ, ਕਿੰਨੀ ਇੱਥੇ ਕੁੱਤੇ ਖਾਣੀ ਹੋਈ, ਤੇ ਆਪ ਆਪ ਹੱਥ ਝਾੜ ਕੇ ਨਿਕਲ ਗਈ ਨਾ ਉੱਥੇ ਪਰੀ ਬਣ ਕੇ, ਤੇ ਫੇਰ ਉਹ ਕਰਤੂਤਾ ਇੱਥੇ ਆ ਚੱਲੀ ਆ। ਉਹਦਾ ਜੀ ਨਹੀਂ ਲੱਗਦਾ ਹੋਣਾ।
ਦਵਿੰਦਰ, ਵੇਖ ਮੇਰੀ ਗੱਲ ਸੁਣ, ਚੀਜ਼ ਲਾਉਣ ਵਾਲੀ ਗੱਲ ਕੋਈ ਨਹੀਂ, ਗਵਾਂਢੀ ਆ ਸਾਡੇ, ਜਾਣਾ ਪੈਂਦਾ ਹੀ ਆ।
ਗਵਾਂਢੀ ਆ ਨਾ, ਮੈਂ ਹੈਗੀ ਆ, ਮੰਮੀ ਹੈਗੀ ਆ, ਜਾਣਗੇ, ਪਰ ਤੁਸੀਂ ਨਹੀਂ ਜਾਣਾ। ਤੁਸੀਂ ਚੁੱਪ ਕਰਕੇ ਆਪਣਾ ਆਰਾਮ ਕਰੋ, ਅੰਦਰ ਲੰਮੇ ਪੈ ਜਾਓ। ਚੁੱਕਣਾ ਨਹੀਂ ਆ। ਸਾਰੀਆਂ ਔਂਤਰੀਆਂ ਟੈਨਸ਼ਨਾਂ ਮੇਰੇ ਵਾਸਤੇ ਰੱਖੀਆਂ ਵਾ।